ਚਉਪਈ। Khairy ਨਾਮ ਬਿਲੋਚਨ ਰਹੈ, ਦੁਤੀਐ ਸ਼ਬਦ Sammi ਜਗ ਕਹੈ। ਫਤਹ ਖਾਨ ਤਾ ਕੋ ਪਤਿ ਭਾਰੋ, ਤਿਹੂੰ ਭਵਨ ਭੀਤਰ ਉਜਿਆਰੋ। ਰੋਸ ਕੀਓ ਤਾਂ ਪੈ ਹਜਰਤ ਆਤੇ, ਮੁਹਿੰਮ ਸੈਦ ਖਾਂ ਕਰੀ ਬਿਕਟ ਮਾਤੇ। ਤਾਹੇ ਮਿਲਾਏ ਬਹੁਰ ਗੈ ਲੀਨੋ, ਮੁਲਤਾਨ ਔਰ ਪਿਆਨੋ ਕੀਨੋ। ਬੰਧਿਓ ਰਾਵ ਬਾਲਨ ਸੁਨ ਪਾਇਓ, ਸਗਲ ਪੁਰਖ ਕੋ ਭੇਖ ਬਨਾਇਓ। ਬਾਲੋਚੀ ਸੈਨਾ ਸਭ ਜੋਰੀ, ਭਾਂਤ ਭਾਂਤ ਅਰਿ ਪ੍ਰਤਨਾ ਤੋਰੀ। ਦੋਹਰਾ। ਘੇਰ ਸੈਦ ਖਾਂ ਕੋ ਤ੍ਰਿਯਨ ਐਸੇ ਕਹਿਓ ਸੁਨਾਏ, ਕੈ ਹਮਰੋ ਪਦ ਛੋਰੀਐ, ਕੈ ਲਰੀਐ ਸੰਹਾਏ। ਅੜਿੱਲ। ਸੈਦ ਖਾਨ ਐਸੇ ਬਚਨਨ ਸੁਨ ਪਾਏ ਕੈ, ਚੜਿਓ ਜੋਰ ਦਲ ਪ੍ਰਬਲ ਸੋ ਕੋਪ ਬਢਾਏ ਕੈ। ਹੈ ਗੈ ਪੈਦਲ ਬਹੁ ਵਿਦੈ ਸੰਘਾਰ ਕੈ, ਹੋ ਸੂਰ ਬੀਰ ਬਾਂਕਨ ਕੋ ਬਾਨ ਪ੍ਰਹਾਰ ਕੈ। ਭੁਜੰਗ ਛੰਦ। ਬਜੀ ਭੇਰ ਪਾਰੀ ਮਹਾਸੂਰ ਗਾਜੇ, ਬੰਧੇ ਬੀਰ ਬਾਨਾਨ ਬਾਂਕੇ ਬਿਰਾਜੇ। ਕਿਤੇ ਸੂਲ ਸੈਥੀਨ ਕੇ ਘਾਏ ਘਾਏ, ਮਰੇ ਜੂਝ ਜਾਹਾਨ ਮਾਨੋ ਨ ਆਏ। ਗਜੈ ਰਾਜ ਜੂਝੇ ਕਿਤੇ ਬਾਜ ਮਾਰੇ, ਕਹੂੰ ਰਾਜ ਘੂਮੈ ਕਹੂੰ ਤਾਜ ਡਾਰੇ। ਕਿਤੇ ਪਾਗ ਸ਼ਾਹੀਦ ਮੈਦਾਨ ਹੂਏ, ਬਸੇ ਸਵਰਗ ਮੋ ਜਾਏ ਮਾਨੋ ਨ ਮੂਏ। ਚਉਪਈ। Khairy ਜਾਹਿ ਖਗ ਗਹਿ ਮਾਰੈ, ਗਿਰੈ ਭੂਮ ਨ ਰਤੀਕ ਸੰਭਾਰੈ। Sammi ਨਿਰਖ ਜਾਏ ਸਰ ਛੋਰੈ, ਏਕੈ ਬਾਨ ਮੂੰਡ ਅਰਿ ਤੋਰੈ। ਸੋਈਆ। ਖੱਗ ਪਰੇ ਕਉ ਖੋਲ ਝਰੇ, ਕਉ ਟੂਕ ਗਿਰੇ ਛਿਤ ਤਾਜਨ ਕੇ। ਅਰ ਬਾਨ ਕਹੂੰ ਬਰਛੀ ਕਤਹੂੰ, ਕਹੂੰ ਅੰਗ ਕਟੇ ਬਰ ਬਾਜਨ ਕੇ। ਕਹੂੰ ਬੀਰ ਪਰੈ ਕਹੂੰ ਚੀਰ ਦਿਪੈ, ਕਹੂੰ ਸੁੰਡ ਗਿਰੇ ਗਜ ਰਾਜਨ ਕੇ। ਅਤਿ ਮਾਰ ਪਰੀ ਨਾ ਸੰਭਾਰ ਰਹੀ, ਸਭ ਭਾਜ ਚਲੇ ਸੁਤ ਰਾਜਨ ਕੇ। ਚਉਪਈ। ਕੇਤੇ ਬਿਕਟ ਸੁਭਟ ਕਟ ਡਾਰੇ, ਕੇਤੇ ਕਰੀ ਹਨੀਮਤ ਵਾਰੇ। ਦਲ ਪੈਦਲ ਕੇਤੇ ਰਣ ਕਾਏ, ਜੀਅਤ ਬਚੇ ਲੈ ਪ੍ਰਾਨ ਪਰਾਏ। Khairy Sammi ਜਾਤ ਪਈ ਤਹਾਂ, ਠਾਢੋ ਸੈਦ ਖਾਨ ਥੋ ਜਹਾਂ। ਨਿਜ ਹਥੀਐ ਜੰਜੀਰਹਿ ਡਾਰੈ, ਤਹੀ ਜਾਇ ਝਾਰੀ ਤਰਵਾਰੈ। ਖੁਣਸ ਖਗ ਖੱਤਰੀਐ ਪ੍ਰਹਾਰਿਓ, ਪ੍ਰਥਮ ਕਰੀ ਕਰ ਕਉ ਕਟ ਡਾਰਿਓ। ਬਹੁਰ ਖਾਨ ਕਉ ਤੇਗ ਚਲਾਈ, ਗਰੀਵਾ ਬਚੀ ਨਾਕ ਪਰਿਆਈ। ਦੋਹਰਾ। ਅਟਕ ਨਾਕ ਮੈਂ ਅਸ ਰਹਿਓ, ਗਹਿਓ ਹਾਥ ਤੇ ਛੂਟ। ਭੁਜਾ ਅੰਬਾਰੀ ਸੋ ਬੱਜੀ, ਰਹੀ ਬੰਗੁਰੀਐ ਟੂਟ। ਚਉਪਈ। ਤਬ Sammi ਸਹਿ ਹਥੀ ਸੰਭਾਰੀ, ਮਹਾ ਸਤਰ ਕੇ ਓਰ ਮੈਂ ਮਾਰੀ। ਬਰਛਾ ਭੈ ਪਰੋਏ ਉਤਾਰਿਓ, ਸਭਨ ਦਿਖਾਏ ਭੂਮ ਪਰ ਮਾਰਿਓ। ਬੰਗ ਨਿਹਾਰ ਤ੍ਰਿਆ ਪਹਿਚਾਨੀ, ਤੰਨੈ ਤੰਨੈ ਸੈਦ ਖਾਂ ਬਖਾਨੀ। ਇਨ ਕੇ ਪੇਟ ਪੁੱਤਰ ਜੋ ਹੋਇ ਹੈ, ਬਾਤਨ ਜੀਤ ਲੰਕ ਗੜ ਲੈ ਹੈ। ਦੋਹਰਾ। ਚੀਰ ਫੌਜ ਗਜ ਫਾਦ ਕੈ, ਆਨ ਕੀਓ ਮੋਹਿ ਘਾਏ। ਇਨ ਕੋ ਇਹ ਇਨਾਮ ਹੈ, ਭਰਤਾ ਦੇਹੁ ਮਿਲਾਏ। ਐਸ ਖੱਗ ਸਿਰ ਝਾਰ ਕੈ, ਬੜੇ ਪਖਰੀਅਨ ਘਾਏ। ਸੈਨ ਸਕਲ ਅਵਗਾਏ ਕੈ, ਨਿਜ ਪਤਿ ਲਇਓ ਛਿਨਾਏ। ਚਉਪਈ। ਸੂਰਬੀਰ ਬਹੁ ਭਾਂਤ ਸੰਘਾਰੇ, ਖੇਤ ਖੇਤ ਤੇ ਖਾਨ ਨਿਕਾਰੇ। ਨਿਜ ਭਰਤੈ ਛੁਰਵਾਏ ਲਿਆਈ, ਪਾਂਤ ਪਾਂਤ ਸੋ ਬੱਜੀ ਵਧਾਈ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ 147ਵਾਂ ਚਰਿਤ੍ਰ ਸਮਾਪਤ ਮਸਤ ਸੁਭ ਮਸਤ ਅਫਜੂ।